ਇਦੇ ਵਿੱਚ ਜਿਹੜੀ ਹੈਗੀ ਸਾਡੀ ਪ੍ਰੈਸ ਕਾਨਫਰੰਸ ਦੇ ਵਿੱਚ ਬੜਾ ਸਾਰਿਆਂ ਦਾ ਸਵਾਗਤ ਕਰਦਾ ਮੈਂ ਪਹਿਲਾਂ ਤਾਂ ਜਿਹੜੇ ਕਮਿਸ਼ਨਰ ਦੇ ਵਿੱਚ ਸਾਰਿਆਂ ਦੇ ਮਿਲਦਾ ਸਾਰਿਆਂ ਨਾਲ ਮਿਲਦਾ ਮੌਕਾ ਮੈਨੂੰ ਮਿਲਦਾ ਰਿਹਾ ਜਦੋਂ ਬੈਥ ਡੀਸੀਪੀ ਇਨਵੈਸਟੀਗੇਸ਼ਨ ਦੇ ਤੌਰ ਤੇ ਤੌਰ ਤੇ ਕੰਮ ਕਰ ਰਿਹਾ ਸੀ ਤਾਂ ਜਿਹੜੀ ਇਹ ਪ੍ਰੈਸ ਕਾਨਫਰੰਸ ਹੈ ਇਹਦੇ ਵਿੱਚ ਜਿਹੜੀ ਹੈਗੀ ਜਲੰਧਰ ਜ਼ਿਲ੍ਹਾ ਪੁਲਿਸ ਨੂੰ ਇੱਕ ਬਹੁਤ ਵੱਡੀ ਜਿਹੜੀ ਕਾਮਯਾਬੀ ਆਪਣੇ ਮਿਲੀ ਹੈ ਜਿਹਦੇ ਵਿੱਚ ਸਾਡੀ ਸਾਰੀਆਂ ਟੀਮਸ ਦਾ ਡੀਐਸਪੀ ਨਕੌਦਰ ਸਾਡੇ ਜਿਸ ਨੂੰ ਭਾਲ ਸਿੰਘ ਸਾਡੇ ਐਸਪੀ ਡੀ ਸਰਦਾਰ ਸਰਬਜੀਤ ਸਿੰਘ ਰਾਏ ਇਹਨਾਂ ਦੀ ਜਿਹੜੇ ਟੀਮਸ ਹੈਗੀਆਂ ਸਾਡੀਆਂ ਇਹਨਾਂ ਨੇ ਬਹੁਤ ਅੱਛਾ ਜਿਹੜਾ ਕੰਮ ਕੀਤਾ ਇਹਦੇ ਵਿੱਚ ਪਿੱਛੇ ਜਿਵੇਂ ਤੁਹਾਨੂੰ ਪਤਾ ਹੈਗਾ ਕਿ ਜਿਹੜੇ ਨੇ ਇੱਕ ਅਮਰੀਕਾ ਦੇ ਵਿੱਚ ਜਿਹੜਾ ਹੈਗਾ ਟੈਰਰਿਸਟ ਜਿਹਨੂੰ ਘੋਸ਼ਿਤ ਕੀਤਾ ਹੋਇਆ ਹੈ ਗੁਰਪਤਵੰਤ ਸਿੰਘ ਪੱਲੂ ਅਮਰੀਕਾ ਦੇ ਵਿੱਚ ਰਹਿ ਰਿਹਾ ਉਹਦਾ ਜਿਹੜਾ ਦੇਸ਼ ਦੇ ਵਿੱਚ ਸਾਡੇ ਭਾਰਤ ਦੇ ਵਿੱਚ ਦੇਸ਼ ਤੋਂ ਫਲਾਉਣ ਦਾ ਜਿਹੜਾ ਉਹਦਾ ਟੀਚਾ ਹੁੰਦਾ ਤਾਂ ਉਹ ਵਕ ਵਕ ਜਿਹੜੇ ਮੋਡਿਊਲ ਤਿਆਰ ਕਰਦਾ ਆਪਣੇ ਸਾਡੇ ਜਿਹੜੀ ਸਟੇਟ ਦੇ ਅਗੇਂਸਟ ਜਿਹੜੀ ਹੈਗੀ ਆ ਉਹ ਇਸ ਤਰ੍ਹਾਂ ਦੀ ਬਿਆਨਬਾਜ਼ੀ ਜਾਂ ਇਸ ਤਰ੍ਹਾਂ ਦੇ ਕੰਮ ਕਰਦਾ ਹੈ ਕਿ ਸਾਡੇ ਜਿਹੜੇ ਆਪਸੀ ਜਿਹੜਾ ਭਾਈਚਾਰਕ ਸਾਂਝ ਖਤਮ ਹੋਵੇ ਤੇ ਲੋਕਾਂ ਦੇ ਵਿੱਚ ਜਿਹੜਾ ਹੈਗਾ ਟਕਰਾਅ ਹੋਵੇ ਤਾਂ ਇਸ ਜਿਹੜਾ ਹੈਗਾ ਇੱਕ ਜਿਹੜਾ ਅਸੀਂ ਕੇਸ ਬਸ ਕੀਤਾ ਹੈਗਾ ਇੱਕ ਮੋਡਿਊਲ ਬਸ ਕੀਤਾ ਹੈ ਉਹਦੇ ਵਿੱਚ ਜਿਹੜਾ ਗੁਰਪਤਵੰਦ ਸਿੱਖ ਪੰਨੋ ਆ ਉਹਦੇ ਇੱਕ ਬਲਕਰਨ ਸਿੰਘ ਨਾਂ ਦੇ ਜਿਹੜਾ ਹੈਗਾ ਉਹਦਾ ਅੱਗੇ ਵਿਅਕਤੀ ਉਹਦਾ ਨਾਂ ਕੈਨੇਡਾ ਦੇ ਵਿੱਚ ਰਹਿੰਦਾ ਹੈਗਾ ਜੋ ਨਕੌਦਰ ਏਰੀਆ ਦੇ ਜਿਹੜਾ ਹੈਗਾ ਰਹਿਣ ਵਾਲਾ ਹੈਗਾ ਖਾਨਪੁਰ ਢੱਡੇ ਉਹਦੇ ਪਿੰਡ ਸੀ ਬਟ ਉਹ ਕੈਨੇਡਾ ਦੇ ਵਿੱਚ ਕਾਫੀ ਲੰਮੇ ਸਮੇਂ ਤੋਂ ਬਲਕਰਨ ਸਿੰਘ ਉੱਥੇ ਰਹਿ ਰਿਹਾ ਜਿਹੜਾ ਬਲਕਰਨ ਸਿੰਘ ਹੈਗਾ ਪਹਿਲਾਂ ਤੁਹਾਡੇ ਜਿਹੜੀ ਹੈਗੀ ਇੱਕ ਤੁਹਾਡੇ ਇਤਿਹਾਸ ਦੇ ਵਿੱਚ ਆਣਾ ਕਿ ਇੱਕ ਵਾਰਦਾਤ ਜਿਹੜੀ ਆਦੀ ਹੈ ਮੰਨਗਲ ਪੈਂਡਰ ਥਾਣਾ ਫਲੋਰ ਦੇ ਵਿੱਚ ਪੈਂਦਾ ਉਥੇ ਆਪਣੇ ਸੀ ਗ੍ਰਾਊਡ ਡਾਕਟਰ ਜਿਹੜੇ ਹੈਗੇ ਆਪਣੇ ਨਾਮ ਬੇਦਗਰ ਸਾਹਿਬ ਦੇ ਜਿਹੜੀ ਹੈਗੀ ਹੈ ਸਟੈਚੂ ਤੇ ਬਾਹਰ ਉਹਨਾਂ ਨੇ ਸਲੋਗਨ ਵਗੈਰਾ ਲਿਖੇ ਸੀ ਜਿਹੜਾ ਸੀ ਕੇਸ ਬਸਟ ਕਰ ਲਿਆ ਸੀ ਇਹ 85 ਨੰਬਰ ਵਕਾਦਮਾ ਦਰਜ ਹੋਇਆ ਸੀ 31325 ਉਹਦੇ ਵਿੱਚ ਵੀ ਜਿਹੜਾ ਬਲਕਰਨ ਸਿੰਘ ਦਾ ਜਿਹੜਾ ਹੈਗਾ ਰੋਲ ਆਇਆ ਸੀ ਉਹ ਸਾਡਾ ਉਸ ਕੇਸ ਦੇ ਵਿੱਚ ਵੀ ਜਿਹੜਾ ਕ୍ୟੂ ਸੀ ਉਹਦੇ ਨਾਲ ਜਿਹੜੇ ਹੋਰ ਜਿਹੜੇ ਸਹਿਦੋਸ਼ੀ ਸੀ ਅਸੀਂ ਦੋ ਉਹਨਾਂ ਦੇ ਜਿਹੜੇ ਗ੍ਰਿਫਤਾਰ ਕੀਤੇ ਸੀ ਬਾਕੀ ਜਿਹੜੇ ਦੋ ਜਿਹੜੇ ਬਾਰ ਬਟੇਸਿਬਲ ਕਰਨ ਦੇ ਨਾਲ ਜਦ ਆ ਉਹਨਾਂ ਨੂੰ ਅਸੀਂ ਨਾਮਿਨੇਟ ਕੀਤਾ ਤਾਂ ਸਾਡੇ ਕੋਲ ਇਨਫੋਰਮੇਸ਼ਨ ਸੀਕ੍ਰੀਟ ਇਨਫੋਰਮੇਸ਼ਨ ਮਿਲੀ ਕਿ ਜਿਹੜਾ ਬਲਕਰਨ ਸਿੰਘ ਹੈ ਵਿਦੇਸ਼ ਵਿੱਚ ਬੈਠਾ ਤੇ ਇਹ ਗੁਰਪਤਵੰਤ ਸਿੰਘ ਪੰਨੂ ਗੁਰਪਤਵੰਤ ਪੰਨੂ ਨੇ ਇੱਕ ਜਿਹੜੀ ਵੀਡੀਓ ਵੀ ਜਿਹੜੀ ਹੈਗੀ ਵਾਇਰਲ ਕੀਤੀ ਸੀ ਜਿਸ ਦੇ ਵਿੱਚ ਉਹਨੇ ਜਿਹੜਾ ਹੈਗਾ ਪਾਇਆ ਸੀ ਕਿ ਸਟੇਟ ਕਾਲਜ ਜਿਹੜਾ ਹੈਗਾ ਤੇ ਨਕੋਦਰ ਦਾ ਤੇ ਇੱਕ ਸਕੂਲ ਨੈਸ਼ਨਲ ਜਿਹੜਾ ਹੈਗਾ ਕਾਲਜ ਤੇ ਇੱਕ ਸਕੂਲ ਸਟੇਟ ਸਕੂਲ ਆ ਉਹਦੇ ਦੁਆਰਾਂ ਦੇ ਉੱਪਰ ਤੇ ਇੱਕ ਉੱਥੇ ਅੰਡਰ ਬ੍ਰਾਂਚ ਪੈਦਾ ਉੱਥੇ ਉਹਨਾਂ ਨੇ ਜਿਹੜੇ ਖਾਲਸਾਣ ਦੇ ਪੱਖੀ ਜਿਹੜੇ ਸਲੋਗਨ ਲਾਇਸੀ ਤੇ ਜਿਹੜੇ ਉੱਥੇ ਉਹਦੇ 플ੈਗ ਉੱਤੇ ਆਪਣੇ ਜਿਹੜੇ ਹੈਗੇ ਝੰਡੇ ਉੱਥੇ ਜਿਹੜੇ ਖਾਲਸਾਣ ਦੇ ਬਣਾ ਕੇ 6 for justice ਦੇ ਨਾਰੇ ਵਗੈਰਾ ਉੱਥੇ ਲਿਖੇ ਸੀ ਤਾਂ ਅਸੀਂ ਉਹਦੀ ਜਿਹੜੀ ਹੈਗੀ ਡੀਪ ਜਿਹੜੀ ਇਨਵੈਸਟੀਗੇਟ ਕਰ ਰਹੀ ਸੀ ਉਹਦੀ ਇਨਵੈਸਟੀਗੇਸ਼ਨ ਦੇ ਵਿੱਚ ਜਿਹੜੇ ਸਾਡੇ ਕੋਲ ਤੱਥ ਸਾਹਮਣੇ ਆਏ ਕਿ ਜਿਹੜਾ ਬਲਕਰਨ ਸਿੰਘ ਹੈ ਬਲਕਰਨ ਸਿੰਘ ਦਾ ਇੱਕ ਰੀਅਲ ਬ੍ਰਦਰ ਹੈ ਜਿਹੜਾ ਹੈਗਾ ਜਿਹੜਾ ਹੈਗਾ ਜਸਕਰਨਪ੍ਰੀਤ ਸਿੰਘ ਜਸਕਰਨਪ੍ਰੀਤ ਸਿੰਘ ਬਲਕਰਨ ਸਿੰਘ ਦਾ ਬ੍ਰਦਰ ਹੈ ਜਿਹੜਾ ਜਸਕਰਨ ਸਿੰਘ ਜਸਕਰਨਪ੍ਰੀਤ ਹੈਗਾ ਇਹ ਜਿਹੜਾ ਉਹਦੇ ਨਾਲ ਮਿਲ ਕੇ ਇਸ ਤਰ੍ਹਾਂ ਦੀਆਂ ਜਿਹੜੀਆਂ ਵਾਰਦਾਤਾਂ ਨੂੰ ਹੋਰ ਵੀ ਵਾਰਦਾਤਾਂ ਨੂੰ ਕਰਨ ਦੇ ਵਿੱਚ ਜਿਹੜੀਆਂ ਅੰਜਾਮ ਦੇਣ ਦੇ ਵਿੱਚ ਇਹਦੀ ਜਿਹੜੀ ਉਫਰਾਸੀ ਤੇ ਇਹਦੇ ਜਿਹੜੀਆਂ ਨੇ ਤਿੰਨ ਵਾਰਦਾਤਾਂ ਜਿਹੜੀਆਂ ਮੈਂ ਤੁਹਾਨੂੰ ਦੱਸੀਆਂ ਇਹ ਇਹਨਾਂ ਨੇ ਕੀਤੀਆਂ ਤਾਂ ਜਿਹਦੇ ਵਿੱਚ ਇੱਕ ਅਸੀਂ ਫਿਕਰ ਆਊਟ ਜਿਹੜੇ ਦੋਸ਼ੀ ਜਿਹੜੇ ਹੋਏ ਕਿ ਤੇਜਪਾਲ ਸਿੰਘ ਇੱਕ ਕਾਰਤਿਕ ਤੇ ਇੱਕ ਜਿਹੜਾ ਹੈਗਾ ਵੀਰ ਸੁਖਪਾਲ ਜਿਹੜੇ ਤਿੰਨ ਦੋਸ਼ੀ ਹੈਗੇ ਤੇਜਪਾਲ ਕਾਰਤਿਕ ਤੇਗ ਜਿਹੜਾ ਹੈਗਾ ਵੀਰ ਸੁਖਪਾਲ ਇਹਨਾਂ ਨੂੰ ਅਸੀਂ ਅਰੈਸਟ ਕਰ ਲਿਆ ਇਹਨਾਂ ਦੀ ਜਿਹੜੀ ਡਗਾਈ ਨਾਲ ਅਸੀਂ ਤਫ਼ਤੀਸ਼ ਕਰ ਰਹੇ ਹਾਂ ਕਿ ਇਹਨਾਂ ਦਾ ਹੋਰ ਜਿਹੜਾ ਕੀ ਕੀ ਰੋਲ ਰਿਹਾ ਤਾਂ ਇਹਦਾ ਇਹ ਮੁੱਢਲੀ ਪੁੱਛਗਿੱਛ ਦੇ ਵਿੱਚ ਜਿਹੜਾ ਹੈਗਾ ਸਾਡੇ ਕੋਲ ਆਇਆ ਕਿ ਇਹਨਾਂ ਨੇ ਜਿਹੜਾ ਬਲਕਰਨ ਸਿੰਘ ਆਇਆ ਬਲਕਰਨ ਸਿੰਘ ਨੇ ਆਪਣੇ ਉਹਦੇ ਚਾਚੇ ਦਾ ਮੁੰਡਾ ਜਿਹੜਾ ਵੀਰ ਸਿੰਘ ਸੁਖਪਾਲ ਹੈ ਉਹਦੇ ਚਾਚੇ ਦਾ ਮੁੰਡਾ ਉਹਦੇ ਅਕਾਊਂਟ ਦੇ ਵਿੱਚ 25000 ਰੁਪਈਆ ਜਿਹੜਾ ਹੈਗਾ ਉਹਨੇ ਭੇਜਿਆ 25000 ਰੁਪਈਆ ਭੇਜ ਕੇ ਉਹਨੂੰ ਇਹ ਜਿਹੜਾ ਟਾਰਗੇਟ ਅੱਗੇ ਦਿੱਤਾ ਜਿਹੜਾ ਇਹ ਕੰਮ ਕਰਨ ਵਾਸਤੇ ਕਿ ਇਹ ਸਾਰੇ ਵਗੈਰਾ ਲਿਖਣ ਵਾਸਤੇ ਸਲੋਗਨ ਲਿਖਣ ਵਾਸਤੇ ਜਿਹਦੇ ਨਾਲ ਲੋਕਾਂ ਦੇ ਵਿੱਚ ਜਿਹੜੀ ਹੈਗੀ ਆ ਆਪਸੀ ਜਿਹੜਾ ਭਾਈਚਾਰਾ ਕਿਸਾਨਾਂ ਦੀ ਜਿਹੜੀ ਖਤਮ ਹੋਵੇ ਤੇ ਲੜਾਈ ਝਗੜੇ ਵਧਣ ਜਿਹੜਾ ਵੀਰ ਸਿੰਘ ਪਾਲ ਜੀ ਉਹ ਜਿਹੜਾ ਇਹ ਬੀਏ ਪਾਰਟ 1 ਦਾ ਨੈਸ਼ਨਲ ਕਾਲਜ ਨਕੋਦਰ ਦੇ ਵਿੱਚ ਸਟੂਡੈਂਟ ਹੈ ਜਿਹਦੀ ਉਮਰ ਜਿਹੜੀ 18-19 ਸਾਲ ਜਿਹੜੀ ਉਮਰ ਹੈ ਇਸੇ ਤਰੀਕੇ ਨਾਲ ਹੀ ਜਿਹੜਾ ਕਾਰਤਿਕ 바ਗੀ ਹੈ ਉਹਦੀ ਵੀ 19 ਸਾਲ ਉਮਰ ਹੈ ਉਹ ਵੀ ਸਟੂਡੈਂਟ ਬੀਏ ਪਾਰਟ 2 ਦਾ ਸਟੂਡੈਂਟ ਹੈਗਾ ਬੀਏ ਵੀ ਕਾਲਜ ਨਕੋਦਰ ਦਾ ਜਿਹੜਾ ਤੀਸਰਾ ਅਸੀਂ ਅਰੈਸਟ ਕੀਤਾ ਤੇਜਪਾਲੋ 10+2 ਉਹਨੇ ਪਾਸ ਕੀਤੀ ਹੋਈ ਆ ਉਹਦਾ ਵੀ ਜਿਹੜਾ ਹੈਗਾ ਇਹਨਾਂ ਦੇ ਨਾਲ ਕੀ ਕੀ ਰੋਲ ਰਿਹਾ ਇਹਨਾਂ ਤਿੰਨਾਂ ਦੀ ਕਿਵੇਂ ਆਪਸ ਦੇ ਵਿੱਚ ਕਿੱਥੋਂ ਇਸ ਤਰੀਕੇ ਉਹਦੇ ਤੋਂ ਕਨਵਿੰਸ ਹੋਏ ਜਾਂ ਪੈਸੇ ਦੇ ਲਾਲਚ ਦੇ ਵਿੱਚ ਆ ਕੇ ਕਿ ਕਿਸ ਤਰੀਕੇ ਉਹਦੀ ਅਸੀਂ ਡੀਪਲੀ ਜਿਹੜੀ ਹੈਗੀ ਅਸੀਂ ਇਹਨੂੰ ਇਨਵੈਸਟੀਗੇਟ ਕਰ ਰਹੇ ਹਾਂ ਤਾਂ ਇਹ ਜਿਹੜੇ ਹੈਗੇ ਸੀ ਕਿ ਇਹਨਾਂ ਨੇ ਜਿਹੜੀ ਇਹ ਵਾਰਦਾਤ ਕੀਤੀ ਸੀ 13 ਤੇ 14 ਦੀ ਜਿਹੜੀ ਇੰਟਰਵਿਊਨਿੰਗ ਨਾਈਟ ਹੈਗੀ 13 14 ਫਰਵਰੀ ਦੀ ਇੰਟਰਵਿਊਨਿੰਗ ਨਾਈਟ ਆ ਉਦੋਂ ਇਹਨਾਂ ਨੇ ਜਿਹੜੇ ਸਲੋਗਨ ਵਗੈਰਾ ਲਿਖੇ ਸੀ ਤੇ ਗੁਰਪਤਵੰਤ ਸਿੰਘ ਬਨੂ ਨੇ ਜਿਹੜੀ ਹੈਗੀ ਆ ਇੰਡੀਆ ਨੂੰ ਧੋਮਕੇ ਦਿੱਤੀ ਸੀ ਕਿ ਜਿਹੜੀ ਹੈਗੀ ਆ ਮੈਂ ਸਲੋਗਨ ਲਿਖ ਦਿੱਤੇ ਆ ਇੱਥੇ ਤੁਸੀਂ ਕੀ ਕਰ ਸਕਦੇ ਹੋ ਮੇਰਾ ਜੈ ਟ੍ਰੇਸ ਕਰਕੇ ਦਿਖਾਓ ਇਸ ਤਰੀਕੇ ਨਾਲ ਉਹਨੇ ਜਿਹੜੀ ਆਪਣੇ ਜਿਹੜੀ ਵੀਡੀਓ ਵਾਇਰਲ ਹੋਈ ਸੀ ਤਾਂ ਉਹ ਅਸੀਂ ਕੇਸ ਨੂੰ ਜਿਹੜਾ ਹੈਗਾ ਹੱਲ ਕਰ ਲਿਆ ਹੈਗਾ ਇਹਦੇ ਵਿੱਚ ਸਾਡੀਆਂ ਜਿਹੜੀਆਂ ਇਹਨਾਂ ਨੇ ਤਿੰਨ ਥਾਂ ਦੇ ਉੱਤੇ ਜਿਹੜੇ ਸਲੋਗਨ ਵਗੈਰਾ ਲਿਖੇ ਸੀ ਤੇ ਹੋਰ ਸੀ ਹੁਣ ਇਹਦੀ ਇੱਕ ਪੁਛਗੇ ਦੇ ਵਿੱਚ ਆਇਆ ਕਿ ਜਿਹੜਾ ਜਸਕਰਨ ਪ੍ਰੀਤ ਸਿੰਘ ਹੈ ਬਲਕਰਨ ਸਿੰਘ ਦਾ ਭਰਾ ਹੈਗਾ ਇਹ 15 ਦਿਨ ਤੋਂ ਪਹਿਲਾਂ ਜਿਹੜਾ ਹੈਗਾ ਡੰਕੀ ਰੂਟ ਦੇ ਰਾਈ ਜਿਹੜਾ ਹੈਗਾ ਯੂਕੇ ਚਲਾ ਗਿਆ ਤਾਂ ਇਹਦੀ ਵੀ ਅਸੀਂ ਜਿਹੜੀ ਤਫ਼ਤੀਸ਼ ਕਰਾਂਗੇ ਕਿ ਕਿਸ ਰੋਜ਼ ਦੇ ਰਾਈ ਗਿਆ ਕਿਸ ਇੰਡੀਆ ਦੀ ਭੱਜਨ ਦੇ ਵਿੱਚ ਮਦਦ ਕੀਤੀ ਆ ਜਾਂ ਕਿਸੇ ਨੂੰ ਇਹਦੇ ਫੈਕਟਸ ਪਤਾ ਸੀ ਜਾਂ ਨਹੀਂ ਪਤਾ ਸੀਦਾ ਇਹ ਜਿਹੜਾ ਜਸਕਰਨ ਪ੍ਰੀਤ ਸਿੰਘ ਹੈ ਇਹਦੇ ਤੇ ਵੀ ਜਿਹੜਾ ਇਹ ਸਾਡਾ ਮੇਨ ਕਿਊਜ਼ਡ ਹੈਗਾ ਅਸੀਂ ਇਹਨੂੰ ਵੀ ਜਿਹੜਾ ਹੈਗਾ ਵਿਦੇਸ਼ ਤੋਂ ਲਿਆਉਣ ਲਈ ਜੇ ਇਦਾਂ ਇਸ ਜਿਹੜੇ ਇਸ ਤਰ੍ਹਾਂ ਦੇ ਸਾਰੀ ਲੀਗਲ ਪ੍ਰੋਸੀਜਰ ਅਸੀਂ ਪੂਰਾ ਕਰਕੇ ਉਹਦੇ ਵਿੱਚ ਅਸੀਂ ਕਰਨ ਦੀ ਕੋਸ਼ਿਸ਼ ਕਰਾਂਗੇ। ਬੜੀ ਸਾਡੀ ਇਹਦੀ ਪ੍ਰਾਈਮਰੀ ਸਾਡੀ ਬੇਸਿਕ ਡਿਊਟੀ ਹੈ ਉਹਨੂੰ ਕਰਦੇ ਇਹਨਾਂ ਨੂੰ ਸਾਰਿਆਂ ਨੂੰ ਅਸੀਂ ਕਰਾਂਗੇ। ਪਰ ਇਹ ਜਿਹੜਾ ਮੁਕੱਦਮਾ ਦਰਜ ਕੀਤਾ ਅਸੀਂ 6 ਵਿਅਕਤੀਆਂ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਜਿਹਦੇ ਵਿੱਚ ਗੁਰਪਤਵੰਦ ਸਿੰਘ ਪੰדו ਜਿਹੜਾ ਅਮਰੀਕਾ ਵਾਲਾ ਹੈਗਾ 테ਰਰਿਸਟ ਹੈ ਜਿਹਨੂੰ ਭਾਰਤ ਸਰਕਾਰ ਵੱਲੋਂ ਜਿਹੜਾ ਹੈਗਾ ਇਹਨੂੰ 테ਰਰਿਸਟ ਘੋਸ਼ਿਤ ਕੀਤਾ ਹੋਇਆ। ਬਲਕਰਨ ਸਿੰਘ ਪੁੱਤਰ ਅਵਤਾਰ ਸਿੰਘ ਜਿਹੜਾ ਕੈਨੇਡਾ ਦੇ ਵਿੱਚ ਜਿਹੜਾ ਨੇੜਾ ਰਹਿ ਰਿਹਾ। ਤੇ ਤੀਸਰਾ ਜਿਹੜਾ ਜਸਕਰਨਪ੍ਰੀਤ ਸਿੰਘ ਜਿਹੜਾ ਇਹ ਜਿਹੜਾ ਹੈਗਾ ਯੂਕੇ ਜਿਹੜ ਇਹ ਤਿੰਨ ਜਿਹੜੇ ਵਿਅਕਤੀ ਇਹ ਬਾਹਰ ਨੇ ਐਂਡ ਤਿੰਨ ਵਿਅਕਤੀ ਜਿਹੜੇ ਅਸੀਂ ਇਸ ਦੇ ਵਿੱਚ ਗ੍ਰਿਫਤਾਰ ਕੀਤੇ ਨੇ ਜੇ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਤੇਜਪਾਲ ਸਿੰਘ ਉਰਫ ਪਾਲੀ ਜਿਹੜਾ ਹੈਗਾ ਨਗੋਦਰ ਦਾ ਰਹਿਣ ਵਾਲਾ ਪਲੱਸ 카ਰ্তিক ਇਹ ਪੁੱਤਰ सुरेंद्रਪਾਲ ਇਹ ਵੀ ਕਰਤੇ ਜਿਹੜਾ ਹੈਗਾ 19 ਸਾਲ ਦੀ ਉਮਰ ਹੈ ਵੀ ਨਗੋਦਰ ਏਰੀਆ ਦਾ ਰਹਿਣ ਵਾਲਾ ਤੇ ਵੀਰ ਸਿੰਘਪਾਲ ਜਿਹੜਾ ਹੈਗਾ ਵੀਰ ਸਿੰਘਪਾਲ ਜਿਹੜਾ ਬਲਕਰਨ ਦੇ ਅੱਗੇ ਚਾਚਾ ਦਾ ਮੁੰਡਾ ਹੈ ਇਹਦਾ ਕਜ਼ਨ ਬਰਾਦਰ ਕਾਲਜ ਕਰਦੇ ਆਪਸ ਵਿੱਚ ਕੁਝ ਨਚ ਰਿਹਾ ਹੈ ਕੋਈ ਪ੍ਰਿੰਸਰ ਤੋਂ ਇਹ ਜਿਹੜੇ ਜਿਹੜੇ ਇੱਕੋ ਕਾਲਜ ਦੇ ਸਟੱਡੀ ਕਰਦੇ ਸੀ ਜਾਂ ਸਟੂਡੈਂਟ ਹੈਗੇ ਸੀ ਉਹਦੇ ਕਰਕੇ ਜਿਹੜਾ ਇਹਨਾਂ ਦਾ ਆਪਸ ਦੇ ਵਿੱਚ ਜਿਹੜੀ ਯਾਰ ਭੈਣ ਸੀ ਤੇ ਦੱਸੋ ਕਿਨੇ ਪਹਿਲੇ ਦੱਸੋ ਪਾਸ ਦੱਸਿਓ ਉਹ ਮੰਗਣ ਰਿਹਾ ਗਿਆ ਇਹ ਜਿਹੜੇ 19 ਸਾਲ ਦੇ ਹੈ ਮੇਜਰ ਨੇ ਇਸ ਟਾਈਮ ਮੇਜਰ ਨੇ ਬਟ ਕਦੋਂ ਦੇ ਇਸ ਜਿਹੜੇ ਹੈਗੇ ਬਲਕਰਨ ਦੇ ਜਿਹੜੇ ਹੈਗੇ ਬੈਕਆਪ ਦੇ ਵਿੱਚ ਕਦੋਂ ਦੇ ਆਏ ਨੇ ਕਿਉਂਕਿ ਜਿਹੜੇ ਇਹਦੇ ਵਿੱਚ ਮੇਨ ਅਸੀਂ ਦੇਖਿਆ ਕਿ ਜਿਹੜੇ ਬੱਚੇ ਜਿਹੜੇ 18 19 ਸਾਲ ਦੇ ਜਾਂ ਜਿਹੜੇ ਹਲੇ ਲਾਈਕਲੀ ਕਿ ਮਾਈਨਰ ਤੋਂ ਮੇਜਰ ਦੇ ਵਿੱਚ ਐਂਟਰ ਕੀਤੇ ਹੀ ਨੇ ਉਹਨਾਂ ਨੂੰ ਜਿਆਦਾ ਜਿਹੜੇ ਸ਼ਿਕਾਰ ਬਣਾ ਰਿਆ ਕਿਉਂਕਿ ਉਹਨਾਂ ਨੂੰ ਇੰਨੀ ਕਈ ਵਾਰ ਸਮਝ ਵੀ ਨਹੀਂ ਹੁੰਦੀ ਜਾਂ ਥੋੜਾ ਬਹੁਤ ਲਾਲਚ ਦੇ ਕੇ ਜਾਂ ਰੈਡੀਕਲਾਈਜੇਸ਼ਨ ਕਰਨ ਦੇ ਤਰੀਕੇ ਦੇ ਨਾਲ ਜਿਹੜੀ ਉਹਨਾਂ ਦੀ ਸੋਚ ਨੂੰ ਛੇਤੀ ਤਰੀਕੇ ਨਾਲ ਇਹ ਬਦਲ ਸਕਦੇ ਆ ਤਾਂ ਇਹ ਦੇ ਵਿੱਚ ਜਿਹੜਾ ਮੇਨ ਇਹਨਾਂ ਦਾ ਜਿਹੜਾ ਮੋਡਸ operੰਡੀ ਹੁੰਦੀ ਹੈ ਕਿ ਨਵੇਂ ਬੱਚਿਆਂ ਨੂੰ ਜਿਹੜਾ ਹੈਗਾ ਇਹ ਆਪਦੇ ਨਾਲ ਲਾਉਂਦੇ ਆ ਜਿਹੜਾ ਲਾਲਚ ਲੱਗ ਰਿਹਾ ਹੈ ਕਿ ਕੋਈ ਫੋਰਨ ਲਾਲਚ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਜਿਹੜਾ ਬਲਕਰਨ ਸਿੰਘ ਹੈ ਬਲਕਰਨ ਸਿੰਘ ਨੇ ਜਿਹੜੇ 25000 ਰੁਪਇਆ ਜਿਹੜਾ ਹੈਗਾ ਵੀਰ ਸਿੰਘ ਬਾਲ ਜਿਹੜਾ ਉਹਦੇ ਚਾਚੇ ਦਾ ਮੁੰਡਾ ਸੀ ਉਹਦੇ ਅਕਾਊਂਟ ਦੇ ਵਿੱਚ ट्रांजੈਕਸ਼ਨ ਜਿਹੜੀਆਂ ਨੇ ਫਾਈਨੈਂਸ਼ੀਅਲ ट्रांजੈਕਸ਼ਨਸ ਹੋਈਆਂ ਤਾਂ ਜਿਹੜੀ ਫਾਈਨੈਂਸ਼ੀਅਲ ट्रांजੈਕਸ਼ਨ ਜਿਹੜੀਆਂ ਹੈਗੀਆਂ ਨੇ ਅਸੀਂ ਉਹਨਾਂ ਨੂੰ ਵੀ ਜਿਹੜਾ ਉਹਨਾਂ ਤੇ ਜਿਹੜੀ ਕਿੱਥੋਂ ਟਰਾਂਸਮਿਟ ਹੋਈ ਹੈ ਕਿੱਥੋਂ ਜਿਹੜੀ ਰਿਮਿਟੈਂਸ ਹੋਈ ਹੈ ਉਹ ਸਾਰੀਆਂ ਜਿਹੜੀਆਂ ਡਿਟੇਲਸ ਹੈਗੀਆਂ ਨੇ ਅਸੀਂ ਸਾਰੀਆਂ ਉਹਨਾਂ ਨੂੰ ਵੀ ਜਿਹੜੀ ਹੈਗੀ ਹੈ ਸ਼ਾਰਕਿੰਗ ਕਰ ਰਹੇ ਆ ਥੈਂਕ ਯ ਹਾਂ ਜੀ ਅੱਜ ਇਹ ਇਨਰੈਕਸ਼ਨ ਆਈ ਉਸ ਤੋਂ ਬਾਅਦ 25000 ਦੀ ਜਿਹੜੀ ਹੋਈ ਹੈ ਇੱਕ 10000 ਉਹਨਾਂ ਨੂੰ ਹਾਲੇ ਪੁੱਛ ਕੇ ਚਾਵੇ ਜਿਹੜਾ ਕੈਸ਼ ਦਿੱਤਾ ਸੀ ਤੇ ਜਿਹੜਾ ਜਿਸਕਰਨਪ੍ਰੀਤ ਨੇ ਉਹਨੂੰ ਇਹਨਾਂ ਨੂੰ ਕੈਸ਼ ਦਿੱਤਾ ਸੀ ਬਾਕੀ ਹੋਰ ਦਿੱਤਾ ਜਾਂ ਕੈਸ਼ ਦੇ ਰੂਪ ਦੇ ਵਿੱਚ ਇਹਨਾਂ ਨੂੰ ਪੈਸੇ ਆਏ ਨੇ ਜਾਂ ਇਹਨਾਂ ਤੋਂ ਇਲਾਵਾ ਵੀ ਕਿਸੇ ਤੋਂ ਆਏ ਨੇ ਉਹ ਜਿਹੜਾ ਹੈ ਕਿਉਂਕਿ ਅਸੀਂ ਕੱਲ੍ਹ ਹੀ ਵਾਲੇ ਰੈਸਟਰੀਏ ਤਾਂ ਜਿਹੜਾ ਐਡਵਲ ਟੇਕ ਸਮ ਟਾਈਮ ਤੇ ਉਹਨਾਂ ਦੀਆਂ ਸਾਰੀਆਂ ਜਿਹੜੀਆਂ ਪੁਤਾਨ ਹੈ ਜਿਹੜੇ ਜਿਹੜੇ ਹਾਇ ਕਿ ਦੋ ਜਾਨੀ ਨਾਈਟਲ ਵੀ ਨਹੀਂ ਕੀਤਵਾ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ ਕਿ ਦੇਖੋ ਜਿਹੜਾ ਕਿ ਜਿਹੜੇ ਪੈਸੇ ਆਏ ਨੇ ਹਜੇ ਜਿਹੜੇ ਕਾਈਟ ਨਹੀਂ ਜਿਹੜੀ ਹੋਈ ਕਦੋਂ ਜੋ ਸਲੋਗਨ ਲਿਖੇ ਨੇ ਇਹਨਾਂ ਦਾ ਦੇਖੋ ਇਹਨਾਂ ਦਾ ਸਾਡੇ ਰੋਜ਼ ਜਿਹੜੀ ਮੋਢਲੀ ਪੁਛਗੇ ਚ ਤਿੰਨਾਂ ਦਾ ਰੋਲ ਆਇਆ ਬਾਕੀ ਜੇ ਦੇ ਡੀਪਲੀ ਇਨਵੈਸਟੀਗੇਟ ਕਰਾਂਗੇ ਇਹਨਾਂ ਦੇ ਨਾਲ ਕੋਈ ਹੋਰ ਵੀ ਇਹਨਾਂ ਨੂੰ ਕੰਮ ਇਹਦੇ ਵਿੱਚ ਜਿਹੜਾ ਕ੍ਰਾਈਮ ਹੈ ਉਹਦੇ ਵਿੱਚ ਕੋਈ ਅਕੰਪਲੀਸੈਂਸੀ ਜਾਂ ਨਹੀਂ ਹੈ ਸੀ ਉਹ ਬਾਅਦ ਵਿੱਚ ਜਿਹੜਾ ਤਫਤੀਸ਼ ਦੇ ਵਿੱਚ ਸਾਨੂੰ ਪਤਾ ਉਹਦੇ ਤੇ ਲਿਖਿਆ ਦਿਆ ਕਿਰੇ ਮਹੀਨੇ ਇਹ ਜਿਹੜਾ ਫਰਵਰੀ ਦੇ 13 ਤੇ 14 ਫਰਵਰੀ ਜਿਹੜੀ ਹੈਗੀ ਆ ਉਦੋਂ ਇੰਟਰਵਿਊ ਦੀ ਨਾਈਟ ਹੈਗੀ ਸੀ ਜਿਹੜੀ ਉਹਦੇ 13 ਦੀ ਰਾਤ ਨੂੰ ਲਾ ਲੋ ਜਾਂ ਮਾਰਨਿੰਗ ਅਰਦੀ ਮਾਰਨਿੰਗ 14 ਦੀ ਜਿਹੜੀ ਹੈਗੀ ਆ ਉਦੋਂ ਇਹਨਾਂ ਨੇ ਲਿਖੇ ਸੀ ਬਟ ਇਹ ਜਿਹੜੇ ਕੇਸ ਜਿਹੜੇ ਹੈਗੇ ਉਦੋਂ ਰਜਿਸਟਰd ਹੀ ਹੋਏ ਸੀ ਇਹ ਜਿਹੜਾ ਐਫ ਆਈ ਆਰ ਹੋਣਾ ਸੀ ਰਜਿਸਟਰ ਕਰਕੇ ਪਿੰਨ ਨੰਬਰ ਦੇ ਵਿੱਚ ਲਿਖਿਆ ਹੀ ਬਹੁਤ ਦਿੰਦੇ ਉਹ ਤੇਰੀ ਛੀ ਨਹੀਂ ਹੈ ਮੰਗਲ ਦੇ ਵਿੱਚ ਜਿਹੜਾ ਬਲਕਰਨ ਸਿੰਘ ਜਿਹੜਾ ਮੇਨ ਅਕਿਊਜ਼ਡ ਕੈਨੇਡਾ ਦੇ ਵਿੱਚ ਅਸੀਂ ਦੱਸ ਰਹੇ ਆ ਉਹ ਉਸ ਦੇ ਅੱਗੇ ਬੰਦਿਆਂ ਨੇ ਲਿਖਵਾਇਆ ਸੀ ਉਹਦੇ ਵਿੱਚ ਬਲਕਰਨ ਸਿੰਘ ਵੀ ਜਿਹੜਾ ਮੇਨ ਕਿਊਜ਼ ਹੈ ਬਲਕਰਨ ਸਿੰਘ ਦਾ ਜਿਹੜਾ ਮੇਨ ਰੋਲ ਦੇ ਵਿੱਚ ਫਿਗਰ ਆਊਟ ਹੋ ਰਿਹਾ ਗੁਰਪਤਵੰਦ ਪੰਨੋ ਦਾ ਅੱਗੇ ਬਲਕਰਨ ਸਿੰਘ ਦਾ ਬਲਕਰਨ ਸਿੰਘ ਦੇ ਆਪਣੇ ਜਿਹੜੇ ਇਹ ਮੋਡਿਊਲ ਡਿਫਰੈਂਟ ਸੀ ਇਹ ਮੋਡਿਊਲ ਉਹਦੇ ਨਾਲ ਤਿਆਰ ਕਰਕੇ ਇਹਨਾਂ ਤੋਂ ਵੀ ਜਿਹੜਾ ਕਰਵਾਇਆ ਗਿਆ ਤਾਂ ਇਸ ਤਰੀਕੇ ਦੇ ਹੋਰ ਵੀ ਕਿੰਨੇ ਬਲਕਰਨ ਨੇ ਜਿਹੜੇ ਜਾਂ ਇਹਨਾਂ ਨੇ ਗੁਰਪਤਵੰਦ ਨੇ ਮੋਡਿਊਲ ਤਿਆਰ ਕੀਤੇ ਆ ਜਾਂ ਹੋਰ ਉਸੇ ਅਸੀਂ ਡੀਪਲੀ ਜਿਹੜੀ ਹੈਗੀ ਆ ਇਸ ਨੂੰ ਇਨਵੈਸਟੀਗੇਟ ਕਰਦੇ ਹਾਂ ਦੀ ਤਹ ਤੱਕ ਜਾਵਾਂ ਇੱਕ ਚ ਸਮਰ ਇੱਕ ਤਾਂ ਇਹਨਾਂ ਦੀ ਫੈਮਲੀ ਬੈਨ ਨੂੰ ਆਨੁਅਲੇ ਸਮੇਂ ਦੇ ਵਿੱਚ ਵੀ ਇਹਨਾਂ ਨੇ ਹੋਰ ਨਹੀਂ ਕੋਈ ਅਸੈਂਜਮੈਂਟ ਇਹਨਾਂ ਨੂੰ ਸੀ ਨਹੀਂ ਅਸੋਸ਼ਨੀਆਂ ਜੇ ਕੋ ਜਿਹੜੀ ਹੈਗੀ ਇਨਵੈਸਟੀਗੇਸ਼ਨ ਦੀ ਹਲੇ ਜਿਹੜੀ ਪ੍ਰੀਮੀਨਰੀ ਸਟੇਜ ਹੈਗੀ ਹੈ ਜਿੰਨੀ ਕਿ ਸਾਨੂੰ ਜਿਹੜੀ ਅਸੀਂ ਅਰੈਸਟ ਕਰਨ ਤੋਂ ਬਾਅਦ ਜਿੰਨੀ ਕਿ ਮੋਡ ਲਈ ਪੁੱਛ ਕੇ ਇਸ ਦੇ ਵਿੱਚ ਆਇਆ ਉਹ ਹੈ ਇਹਨਾਂ ਦਾ ਰਿਮਾਂਡ ਵੀ ਲਿਆ ਜਾਊਗਾ ਡਿਟੇਲ ਦੇ ਵਿੱਚ ਜਿਹੜੀ ਹੈਗੀ ਇਹਨਾਂ ਦੀ ਅਗਿੱਤਾ ਤੱਕ ਜਾਵਾਂਗੇ ਜਿਹੜੀਆਂ ਅਪਡੇਟਸ ਆਉਣਗੀਆਂ ਉਹ ਤੁਹਾਡੇ ਨਾਲ ਜਿਹੜੀਆਂ ਨੇ ਜਲਦੀ ਸ਼ੇਅਰ ਕਰਾਂਗੇ ਬੈਕਗ੍ਰਾਉਂਡ ਫੈਮਿਲੀ ਬੈਕਗ੍ਰਾਉਂਡ ਫੈਮਿਲੀ ਜਿਹੜੀ ਬੈਕਗਰਾਉਂਡ ਨੋਰਮਲ ਘਰਾਂ ਦੇ ਜਿਹੜੇ ਹੈਗੇ ਨੇ ਇਸ ਕਰਕੇ ਜਿਹੜੀ ਹੈਗੇ ਇਹਨੂੰ ਟਾਈਮ ਲੱਗੂਗਾ ਸੀ ਕਿ ਇਹਨਾਂ ਦੀ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਜਿਹੜੀ ਹੁੰਦੀ ਹੈ ਨਾ ਹਮੇਸ਼ਾ ਉਹਦੇ ਵਿੱਚ ਥੋੜਾ ਟਾਈਮ ਲਾਦਾ ਉਹਦੇ ਜਿਹੜੀਆਂ ਡਿਟੇਲਸ ਲੈਣੀਆਂ ਹੁੰਦੀਆਂ ਨੇ ਬੈਂਕ ਦੇ ਰਿਕਾਰਡ ਲੈਣਾ ਹੁੰਦਾ ਉਹਨਾਂ ਦੀ ਲਿਵਿੰਗ ਸਟੈਂਡਰਡ ਕੀ ਹੈ ਕਿੰਨੇ ਕੁ ਪੈਸੇ ਉਹਨਾਂ ਨੂੰ ਇਨਕਮ ਹੈ ਕਿੰਨਾ ਕੁ ਉਹਦਾ ਖਰਚਾ ਕਿੰਨਾ ਕੁ ਹੈ ਉਹ ਸਾਰੇ ਜਦੋਂ ਅਸੀਂ ਡੀਪਲੀ ਜਦੋਂ ਇਨਵੈਸਟੀਗੇਟ ਕਰਾਂਗੇ ਫਿਰ ਸਾਨੂੰ ਪਤਾ ਲੱਗਦਾ ਕਿ ਇਹਦੇ ਫਾਈਨੈਂਸ਼ੀਅਲ ਸਟੇਟਸ ਕੀ ਸੀ ਤੇ ਇਹ ਜਿਹੜੀਆਂ ਨੇ ਇਨਕਮ ਕਿੰਨੀ ਹੈ ਐਕਸਪੈਂਡੀਚਰ ਇਹਨਾਂ ਦੇ ਕੀ ਕੀ ਨੇ ਇੱਕ ਗਲਾਸ ਚੀਜ਼ ਹੈ ਕਿ ਇਹ ਦਾ ਮੀਡੀਅਮ ਪ੍ਰਾਪਤਾ ਕਿਸ ਤਰੀਕੇ ਨਾਲ ਸੀ ਗਰਿਆਂ ਕੀ WhatsApp ਸੀ Instagram ਸੀ ਇਹ ਜਿਹੜਾ ਸੋਸ਼ਲ ਮੀਡੀਆ ਤੇ ਤੁਹਾਨੂੰ ਪਤਾ ਹੈ ਕਿ ਕਈ ਜਿਹੜੀਆਂ ਐਪਸ ਹੈਗੀਆਂ ਨੇ ਜਿਹੜੀਆਂ ਦਾ ਜਿਹੜਾ ਕਿਤੇ ਵੀ ਰਿਕਾਰਡ ਜਿਹੜਾ ਅੱਜ ਦੀ ਡੇਟ ਦੇ ਵਿੱਚ ਨਹੀਂ ਉਹ ਤੇ ਟਰੈਕ ਅਸੀਂ ਕਰਪਾਂ ਤੇ ਬਟ ਸਾਡਾ ਜਿਵੇਂ ਸਾਨੂੰ ਸੀਕ੍ਰੀਟ ਇਨਫਰਮੇਸ਼ਨ ਆਈ ਕੋਸ਼ ਜਿਹੜੇ ਸੋਲਿਡ ਇਨਫਰਮੇਸ਼ਨ ਸੀ ਸਾਡੇ ਕੋਲ ਜਿਹਨੂੰ ਅਸੀਂ ਇਨਵੈਸਟੀਗੇਟ ਤਾਂ ਜਦੋਂ ਹੀ ਸਾਡੇ ਕੋਲ ਕੰਕਰੀਟ ਇਨਵੈਸਟੀਗੇਸ਼ਨ ਦੇ ਵਿੱਚ ਦੇ ਵਿੱਚ ਸਾਨੂੰ ਇੱਕ ਕੰਕਰੀਟ ਐਵਿਡੈਂਸ ਕੋਜਾ ਡਾਇਵਿਡੈਂਸ ਮਿਲੀ ਤਾਂ ਫਿਰ ਅਸੀਂ ਜਿਹੜਾ ਹੈਗਾ ਇਹਨਾਂ ਨੂੰ ਇਹਦੇ ਵਿੱਚ ਅਰੈਸਟ ਕੀਤਾ ਜਿਹੜੇ ਲੰਗਰ ਦੇ ਵਿੱਚ ਜਿਹੜੇ ਸੁਪਰਮੇਟੇ ਜਿਵੇਂ ਅਸੀਂ ਬਾਬਾ ਸਾਹਿਬ ਦੀ ਉਹਨਾਂ ਦੇ ਵਿੱਚ ਇਹ ਉਹ ਜਿਹੜੇ ਕਿਊਜ਼ ਹੋਣੇ ਪਏ ਗਏ ਉਹ ਕਿਊਜ਼ ਫੜੇ ਗਏ ਸੀ ਜਿਹਦੇ ਉਹਨਾਂ ਚ ਬਲਕਰਨ ਸਿੰਘ ਜਿਹੜਾ ਕੈਨੇਡਾ ਦਾ ਉਹਦਾ ਮੇਨ ਰੋਲ ਸੀ ਉਹ ਬਟ ਸਹਿ ਦੋਸ਼ੀ ਇਹਦੇ ਵਿੱਚ ਵੀ ਹੋ ਗਏ ਜਿਹੜਾ ਜਿਹੜਾ ਬਲਕਰਨ ਸੀ ਉਹਨੇ ਇੱਕ ਮੋਡਿਊਲ ਤਿਆਰ ਕੀਤਾ ਜਿਹੜੇ ਉਸ ਦੇ ਵਿੱਚ ਜਿਹੜੇ ਦੋਸ਼ੀ ਹੈਗੇ ਸੀ ਫਿਰ ਨੰਗਲਵਾਲੀ ਘਟਰਾ ਦੇ ਵਿੱਚ ਜਿਹੜੇ ਮੈਂ ਤੁਹਾਨੂੰ ਦੱਸ ਰਿਹਾ ਗਿਆ ਸੁਖਵੀਰ ਤੇ ਇੱਕ ਆਪਾਰ ਸਿੰਘ ਤਾਰੀ ਸੀ ਉਹ ਵੀ ਜਿਹੜੇ ਹੈਗੇ ਸੀ ਨੂਰਪੁਰ ਚੱਠਾ ਨਗੋਦਰ ਦੇ ਏਰੀਆ ਦੇ ਰਹਿਣ ਵਾਲੇ ਸੀ ਤਾਂ ਉਹਨਾਂ ਦੀ ਵੀ ਜਿਹੜੀ ਹੈਗੀ ਐ ਅਸੀਂ ਉਹਨਾਂ ਨੂੰ ਵੀ ਰਿਮਾਂਡ ਤੇ ਲਵਾਵਾਂਗੇ ਰਿਡਕਸ਼ਨ ਮੋਰਟ ਤੇ ਲਿਆ ਕੇ ਉਹਨਾਂ ਦਾ ਵੀ ਦੇਖਾਂਗੇ ਕਿ ਇਹਨਾਂ ਦੇ ਨਾਲ ਉਹ ਕੀ ਬਲਕਰਨ ਦਾ ਜਿਹੜਾ ਹੈਗਾ ਇਹ ਇਹਨਾਂ ਦੇ ਨਾਲ ਇਕੱਠੇ ਸੀ ਜਾਂ ਅਲੱਗ-ਅਲੱਗ ਇਸ ਲਈ ਮੈਂ 100 ਮੀਟਰ ਆਫ ਇਨਵੈਸਟੀਗੇਸ਼ਨ ਕੁਰੀਸ ਖਾਸ ਕਰਕੇ ਕੰਮ ਕਰਦੀ ਸੀ ਕਿ ਨਪੁੱਤਰ ਕੀ ਉਹ ਜਿਹੜੇ ਹੁਣ ਹੈਗੇ ਨੇ ਕਿ ਸਾਰੇ ਨਹੀਂ ਦੇਖੋ ਜਿਹੜਾ ਐਗਜ਼ੀਕਿਊਟਰ ਉਸੇ ਦੇ ਨਿਕਲਦੇ ਨੇ ਸਾਰੇ ਦੇਖੋ ਏਰੀਆ ਦੇ ਨਾਲ ਤਾਂ ਇਹਦਾ ਕੋਈ ਕ੍ਰਾਈਮ ਦਾ ਕੋਈ ਜ਼ਿਆਦਾ ਸਬੰਧ ਨਹੀਂ ਸੀ ਹੈਗਾ ਕਿ ਨਪੁੱਤਰ ਦੀ ਨਿਕਲਦੇ ਬਟ ਕਿਉਂਕਿ ਬਲਕਰਨ ਸਿੰਘ ਨਪੁੱਤਰ ਏਰੀਆ ਦਾ ਰਹਿਣ ਵਾਲਾ ਸੀ ਬਲਕਰਨ ਮਾਸਟਰਮਾਈਂਡ ਇੱਥੋਂ ਦਾ ਰਹਿਣਾ ਤਾਂ ਨੇਚਰਲੀ ਉਹ ਆਪਣੇ ਕਜ਼ਨ ਬ੍ਰਦਰ ਨੂੰ ਉਹਦੇ ਰੀਅਲ ਬ੍ਰਦਰ ਨੂੰ ਇਹਦੇ ਵਿੱਚ ਵਰਤਿਆ ਪਰ ਈਜ਼ੀ ਉਹਨੂੰ ਜਿੱਥੋਂ ਦੇ ਲਿੰਕ ਬਣਦੇ ਸੀ ਉਹਨਾਂ ਨੂੰ ਨੇ ਯੂਜ਼ ਕੀਤਾ ਹੈ ਤਰੀ ਕੋਰਸ ਵਾਲਾ ਹੈ 25 ਹਜ਼ਾਰ ਤੋਂ ਤੁਸੀਂ ਦੱਸ ਦਿਓ ट्रांजैक्शन ਜਿਹੜੀ ਮਿਲੀ 25 ਹਜ਼ਾਰ ਰੁਪਏ ਮਤਲਬ ਮੂਢਲੀ ਟ੍ਰਾਂਸਫਰ ਦੇ ਵਿੱਚ ਇਹ ਪਤਾ ਚੱਲ ਪਾਇਆ ਕਿ 25 ਹਜ਼ਾਰ ਦੇ ਵਿੱਚ ਹੀ ਕੰਮ ਕੀਤਾ ਗਿਆ ਜਾਂ ਹੋਰ ਪੇਮੈਂਟ ਕੰਮ ਹੋਣ ਤੋਂ ਬਾਅਦ ਜਿਵੇਂ ਕਿ ਇਹਨਾਂ ਨੂੰ ਕੈਸ਼ ਪੇਮੈਂਟ ਵੀ ਮਿਲੀ ਹੈਗੀ ਆ ਐਂਡ ਉਹ ਕਿੰਨੀ ਮਿਲੀ ਆ ਜਾਂ ਕਿਸ ਕਿਸ ਹੋਰ ਜ਼ਰੀਏ ਇਹਨਾਂ ਨੂੰ ਮੋੜ ਦੇ ਜ਼ਰੀਏ ਮਿਲੀ ਆ ਸਮ ਟਾਈਮ ਕੀ ਹੁੰਦਾ ਕਿ ਜਿਹੜੀ 25 ਹਜ਼ਾਰ ਦੀ ਤਾਂ ਲੀਗਲੀ ਸਾਨੂੰ ਉਹ ਜਿਹੜੀ ਹੈਗੇ ਟ੍ਰਾਂਜੈਕਸ਼ਨ ਜਿਹੜੀ ਹੈਗੇ ਆ ਔਰ ਜਿਹੜੀ ਹੈਗੀ ਵੈਸਟਰਨ ਯੂਨੀਅਨ ਦਾ ਰਾਈ ਜਦੋਂ ਹੋਈਆ ਤਾਂ ਉਹ ਪ੍ਰੂਵ ਹੋ ਗਈ ਤਾਂ ਜਿਹੜੀ ਪ੍ਰੂਵ ਹੋ ਜਾਂਦੀ ਉਹ ਕੋਜੈਂਟ ਐਵੀਡੈਂਸ ਹੈਗੀ ਆ ਜਿਹੜੀ ਕੈਸ਼ ਵਾਲੀ ਆ ਜਿਹੜੀ ਵਰਬਲ ਆ ਵਰਬਲ ਦੇ ਉੱਤੇ ਜਿਹੜੀ ਹੈਗੀ ਕਿਉਂਕਿ ਇਹ ਸਾਡੇ ਕੋਲ ਕੋਜੈਂਟ ਐਵੀਡੈਂਸ ਹੈਗੀ ट्रांजैक्शन ਦੇ ਤੇ ਅਸੀਂ ਵਰਕ ਕਰ ਰਹੇ ਹਾਂ ਜੈਨ ਨੂੰ ਕਨਵਿੰਸ ਕੀ ਮੈਂ ਕੀਤਾ ਗਿਆ ਪੈਸੇ ਪੈਸੇ ਨਹੀਂ ਸਿਰਫ ਕਨਵਿੰਸ ਹੋ ਗਈ ਜਾਂ ਕੋਈ ਕੋਈ ਲਾਲਚ ਕੋਈ ਲਾਲਚ ਕਰਤਾ ਹੈ ਮੈਂ ਤੁਹਾਨੂੰ ਦੱਸਿਆ ਕਿ ਜਿਹੜਾ ਹੈਗਾ ਇਹਨਾਂ ਨੂੰ ਪੈਸਾ ਤਾਂ ਜਿਹੜਾ ਹੈਗਾ ਉਹ ਤਾਂ ਇਹਨਾਂ ਦੇ ਅਕਾਊਂਟ ਦੇ ਵਿੱਚ ਆਇਆ ਹੀ ਆ ਐਂਡ ਅੱਗੇ ਕੀ ਦਿੱਤਾ ਲਾਲਚ ਹੋਰ ਡਿਫਰੈਂਟ ਲਾਲਚ ਕੀ ਹੋ ਸਕਦਾ ਹੈ ਉਹ ਅਸੀਂ ਇਨਵੈਸਟੀਗੇਸ਼ਨ ਤੇ ਆਇਆ ਤੁਹਾਨੂੰ ਅਪਡੇਟ ਅਸੀਂ ਕਰਾਂਗੇ ਠੀਕ ਹੈ ਜੀ ਥੈਂਕ